ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ channel Prabhjot at the rate eight vlog ਵਿੱਚ ਨਿੱਘਾ ਸਵਾਗਤ ਹੈ ਜੀ। ਆਸ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ ਆਪਣੇ ਪਰਿਵਾਰ ਵਿੱਚ ਤੇ ਕੰਮਾਂ ਕਾਰਾਂ ਨੂੰ ਸਾਂਭਦੇ ਹੋਏ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਅੱਜ ਦਾ ਵਲੌਗ ਹੈ ਜੋ ਉਹ ਬੂਟਿਆਂ ਨਾਲ ਰਿਲੇਟਡ ਹੈ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਪੋਰਟ ਕਰਿਓ। ਜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਕੱਲ੍ਹ ਡੈਡੀ ਆਏ ਸੀਗੇ ਤੇ ਉਹ ਸਾਨੂੰ ਬੀਜ ਦੇ ਕੇ ਗਏ ਨੇਗੇ, ਤੇ ਦੇਖਦੇ ਹਾਂ ਇਹਨਾਂ ਵਿੱਚ ਕਿਹੜੇ ਕਿਹੜੇ ਬੀਜ ਨੇ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ। ਹਾਂਜੀ, ਮੈਂ ਗਮਲਿਆਂ ਵਿੱਚ ਤਾਂ ਕਾਫੀ ਵਾਰੀ ਲਗਾਏ ਸੀਗੇ, ਬਟ ਇੰਨੀ ਨਾ ਇੰਨੇ ਜ਼ਿਆਦਾ ਨਹੀਂ ਮੈਂ ਲਗਾਏ, ਤੇ ਪਹਿਲੀ ਵਾਰੀ ਲਗਾ ਰਹੀ ਹਾਂ ਤੇ ਦੇਖਦੇ ਹਾਂ ਕਿ ਕਿੱਦਾਂ ਹੁੰਦੇ ਨੇਗੇ। ਇਹ ਧਨੀਆ, ਧਨੀਏ ਦੇ ਬੀਜ ਨੇ ਆਹ ਵਾਲੇ, ਤੇ ਇਹ ਵੀ ਧਨੀਏ ਦੇ ਬੀਜ ਨੇ, ਤੇ ਇਹ ਜੋ ਹੈ ਨਾ ਮੇਥੇ ਨੇ, ਮੇਥੇ ਦੇ ਬੀਜ ਨੇਗੇ, ਤੇ ਇੱਕ ਆਹ ਨੇਗੇ, ਇਹ ਵੀ ਮੇਥੇ ਦੇ ਹੀ ਹੈ। ਔਰ ਇਹ ਪਾਲਕ ਹੈ, ਇਹ ਪਾਲਕ ਦੇ ਬੀਜ ਨੇ। ਤੇ ਇਹ ਹੈਗੇ ਨੇ ਮਟਰ, ਹਰੇ ਮਟਰ ਉਹ ਵਾਲੇ ਨੇਗੇ। ਤੇ ਚਲੋ ਲਗਾਉਂਦੇ ਹਾਂ ਆਪਾਂ ਇਹਨਾਂ ਨੂੰ, ਦੇਖਦੇ ਹਾਂ ਕਿ ਕਿੱਦਾਂ ਹੁੰਦੇ ਨੇਗੇ ਇਹ। ਡੈਡੀ ਹੁਣੇ ਨਾ ਸਾਹਿਲ ਨੇ, ਡੈਡੀ ਨੇ ਔਰ ਰਿੱਕੀ ਉਹਨਾਂ ਨੇ ਇਹ ਇਸ ਤਰ੍ਹਾਂ ਪੱਟ ਦਿੱਤੀਆਂ ਸੀ, ਕਿਆਰੀਆਂ ਜਿਹੀਆਂ ਬਣਾਤੀਆਂ ਸੀਗੀਆਂ ਪੱਟ ਕੇ ਮਿੱਟੀ, ਤੇ ਮੈਨੂੰ ਫੜਾ ਗਏ ਸੀਗੇ ਬੀਜ ਕਿ ਬੀਜ ਲਿਓ। ਚਲੋ ਦੇਖਦੇ ਹਾਂ ਬੀਜ ਕੇ ਕਿ ਕਿਸ ਤਰ੍ਹਾਂ ਦੇ ਲੱਗਦੇ ਨੇਗੇ ਨਾ। ਤੇ ਇੱਧਰ ਲੱਗੀਆਂ ਹੋਈਆਂ ਨੇ ਭਿੰਡੀਆਂ। ਪਹਿਲਾਂ ਤਾਂ ਬੂਟੇ ਸੁੱਕੇ ਹੋਏ ਸੀਗੇ, ਤੇ ਹੁਣ ਇਹਨਾਂ ਨੂੰ ਮੈਂ ਪਾਣੀ ਜਦੋਂ ਦਿੱਤਾ ਨਾ ਤੇ ਫਿਰ ਇਹਨਾਂ ਤੇ ਫੁੱਲ ਆਉਣ ਲੱਗ ਗਏ ਨੇਗੇ। ਔਰ ਭਿੰਡੀਆਂ ਲੱਗੀਆਂ ਹੋਈਆਂ, ਭਿੰਡੀਆਂ ਵੀ ਲੱਗੀਆਂ ਹੋਈਆਂ ਨੇ। ਆਹ ਦੇਖੋ ਫੁੱਲ ਆ ਗਏ ਆ, ਭਿੰਡੀਆਂ ਲੱਗੀਆਂ ਹੋਈਆਂ ਨੇਗੀਆਂ ਹਾਲੇ। ਤੇ ਇਹਨਾਂ ਦਾ ਬੀਜ ਬਣ ਜਾਏਗਾ। ਇਹ ਪੱਕੀ ਹੋਈ ਹੈ ਭਿੰਡੀ, ਇਹਨਾਂ ਦਾ ਬੀਜ ਬਣ ਜਾਏਗਾ। ਔਰ ਨੀਚੇ ਗੋਡੀ ਕਰਨ ਵਾਲੀ ਹੈ ਨਾ, ਇਹਨੂੰ ਸਾਫ਼ ਕਰਾਂਗੇ। ਤੇ ਚਲੋ ਕਰਦੇ ਹਾਂ ਆਪਾਂ ਸ਼ੁਰੂ। ਇਸ ਤਰ੍ਹਾਂ ਨਾ ਹੱਥ ਨਾਲ ਇੱਦਾਂ ਵੱਟ ਜਿਹੀ ਕਰਕੇ ਥੋੜ੍ਹੀ ਜਿਹੀ, ਤੇ ਉਹਦੇ ਵਿੱਚ ਆਪਾਂ ਇਹ ਜੋ ਬੀਜ ਨੇ ਨਾ ਉਹ ਇੱਦਾਂ ਕਰਕੇ ਖਿਲਾਰ ਦਾਂਗੇ। ਤੇ ਉਸ ਤੋਂ ਬਾਅਦ ਇਹ ਜੋ ਹੈ ਨਾ ਇਹਨਾਂ ਨੂੰ ਹਲਕਾ ਹਲਕਾ ਢੱਕ ਦਾਂਗੇ ਤਾਂ ਕਿ ਇਹ ਨਿਕਲ ਜਾਣਗੇ ਜਲਦੀ। ਇਸ ਤਰ੍ਹਾਂ।
ਉਸ ਤੋਂ ਬਾਅਦ ਆਪਾਂ ਇਹਦੇ 'ਤੇ ਜਿਸ ਤਰ੍ਹਾਂ ਮਟਰਾਂ ਵਾਲੀ ਕਿਆਰੀ 'ਚ ਪਾਣੀ ਛਿੜਕਿਆ ਸੀ, ਇਸ ਤਰ੍ਹਾਂ ਹੀ ਪਾਣੀ ਛਿੜਕ ਦਾਂਗੇ ਨਾ। ਡੈਡੀ ਨਾ ਦੋ ਕਲਰ ਦੇ ਬੀਜ ਲੈ ਕੇ ਆਏ ਸੀਗੇ। ਇੱਕ ਕਲਰ ਦੇ ਮੈਂ ਬੀਜ ਤੇ ਇਹਦੇ 'ਤੇ ਕੁਛ ਦਵਾਈ ਜਿਹੀ ਲਗਾਈ ਹੋਈ ਹੈ, ਇਸ ਤਰ੍ਹਾਂ ਨਾ ਰੈੱਡ ਜਿਹੇ ਕਲਰ ਦੀ ਦਵਾਈ ਲਗਾਈ ਹੁੰਦੀ ਹੈ ਇਹਨਾਂ ਨੇ। ਅਤੇ ਇੱਕ ਸਾਈਡ ਮੈਂ ਕਿਹਾ ਦੇਖਦੇ ਹਾਂ ਇਹਨੂੰ ਬੀਜਦੇ ਹਾਂ, ਔਰ ਇੱਕ ਸਾਈਡ ਇਹ ਹੋ ਗਏ ਹੈ ਨਾ। ਅਤੇ ਇੱਦਾਂ ਥੋੜ੍ਹਾ ਥੋੜ੍ਹਾ ਗੈਪ ਕਰਕੇ ਅਤੇ ਮੈਂ ਇਹ ਬੀਜ ਰਹੀ ਹਾਂ ਲਾਈਨ ਦੇ ਵਿੱਚ। ਅਤੇ ਹੁਣ ਚਲੋ ਜੇ ਰੈੱਡ ਹੋ ਗਿਆ ਅਤੇ ਉਹ ਆਪਾਂ ਬੀਜ ਦਿੰਦੇ ਹਾਂ ਇਸ ਤਰ੍ਹਾਂ ਹੱਥ ਨਾਲ ਇੱਦਾਂ ਵੱਟ ਕਰਕੇ ਹਲਕੀ ਜਿਹੀ ਇਸ ਤਰ੍ਹਾਂ। ਅਤੇ ਮੈਂ ਨਾ ਮੇਰੇ ਨਾਨਾ ਜੀ ਨੂੰ ਦੇਖਿਆ ਬੀਜਦਿਆਂ ਨੂੰ। ਮੇਰੇ ਨਾਨਾ ਜੀ ਕਿਆਰੀਆਂ ਬੀਜਦੇ ਸੀਗੇ ਉੱਥੇ, ਮੇਰੇ ਪੇਕੇ ਸਾਹਨੇਵਾਲ ਬੀਜਦੇ ਸੀਗੇ, ਅਤੇ ਉਹਨਾਂ ਨੂੰ ਮੈਂ ਦੇਖਿਆ ਹੋਇਆ ਵਾ ਇਸ ਤਰ੍ਹਾਂ ਕਰਦਿਆਂ ਨੂੰ। ਅਤੇ ਫਿਰ ਤਾਂ ਕਰਕੇ ਮੈਨੂੰ ਵੀ ਬਹੁਤ ਸ਼ੌਂਕ ਹੈ, ਮੇਰੇ ਪਾਪਾ ਵਾਂਗੂ, ਮੇਰੇ ਨਾਨਾ ਜੀ ਵਾਂਗੂ ਮੈਨੂੰ ਵੀ ਬਹੁਤ ਸ਼ੌਂਕ ਹੈ ਇਸ ਤਰ੍ਹਾਂ ਬੂਟੇ ਲਗਾਉਣ ਦਾ। ਅਤੇ ਹੁਣ ਮੈਨੂੰ ਵੀ ਮਿਲ ਗਈ ਹੈ ਜਗ੍ਹਾ ਇਹ, ਅਤੇ ਆਪਾਂ ਵੀ ਸ਼ੌਂਕ ਪੂਰੇ ਕਰਾਂਗੇ ਆਪਣੇ, ਹੈ ਨਾ। ਚਲੋ ਬੀਜ ਤੇ ਇਸ ਤਰ੍ਹਾਂ ਹੀ ਮੈਂ ਮੇਥੇ ਲਗਾਉਂਗੀ। ਓਕੇ ਜੀ, ਜਿੱਦਾਂ ਮੇਥੇ ਲਗਾਏ, ਉਹ ਲਗਾਇਆ ਨਾ ਸੌਰੀ ਧਨੀਆ, ਅਤੇ ਉਸੇ ਤਰ੍ਹਾਂ ਹੀ ਮੇਥੇ ਲਗਾਉਂਗੀ ਮੈਂ। ਇੱਦਾਂ ਵੱਟਾ ਬਣਾ ਬਣਾ ਕੇ ਨਾ ਇਸ ਤਰ੍ਹਾਂ ਹੱਥ ਨਾਲ ਉਹ ਕਰਕੇ, ਹੈ ਨਾ, ਅਤੇ ਉਸੇ ਤਰ੍ਹਾਂ ਹੀ ਮੈਂ ਲਗਾਉਂਗੀ ਮੇਥੇ। ਤਾਂ ਇਹ ਪਾਲਕ ਹੈ ਜੀ, ਇਹ ਨਾ ਸਾਹ ਚੜ੍ਹ ਗਿਆ, ਕਈ ਕਦੇ ਚਲਾਈ ਨਹੀਂ ਨਾ, ਘੱਟ ਚਲਾਈ ਹੈ, ਚਲਾਈ ਨਹੀਂ ਗੀ। ਅਤੇ ਚਲੋ ਇਹਨਾਂ ਨੂੰ ਨਾ ਇਸ ਤਰ੍ਹਾਂ ਚੁਟਕੀਆਂ ਇੱਦਾਂ ਚੁਟਕੀਆਂ 'ਚ ਭਰ ਭਰ ਕੇ ਲਗਾਉਂਦੇ ਹਾਂ, ਥੋੜ੍ਹੀ ਥੋੜ੍ਹੀ ਦੂਰੀ 'ਤੇ, ਇੱਦਾਂ ਬਰੀਕ ਜ਼ਿਆਦਾ ਹੈ ਨਾ, ਇਸ ਲਈ ਇੱਦਾਂ ਕਰ ਕਰਕੇ ਲਗਾ ਦਿੰਦੇ ਹਾਂ, ਹੈ ਨਾ। ਫਿਰ ਵਿੱਚ ਤੋੜਨ ਦੀ ਆਸਾਨੀ ਰਹੂਗੀ ਨਾ ਤੁਰ ਤੁਰ ਕੇ। ਵੱਟਾਂ ਦੇ ਉੱਪਰ ਨਾ ਆਪਾਂ ਮੂਲੀਆਂ, ਗਾਜਰਾਂ, ਸ਼ਲਗਮ ਉਹ ਲਗਾਵਾਂਗੇ। ਗਮਲਿਆਂ ਵਿੱਚ ਤਾਂ ਲਗਾਇਆ ਹੈ, ਗਮਲਿਆਂ ਵਿੱਚ ਬੂਟੇ ਤਾਂ ਲਗਾਏ ਨੇਗੇ, ਬਟ ਇਹ ਕੰਮ ਨਾ ਥੋੜ੍ਹਾ ਵੱਡਾ ਹੋ ਗਿਆ। ਅਤੇ ਚਲੋ ਦੇਖਦੇ ਹਾਂ ਕੀ ਫਲ ਮਿਲਦਾ। ਮਿਹਨਤ ਕਰ ਰਹੇ ਹਾਂ ਨਾ, ਤੇ ਬਾਕੀ ਫਲ ਦੇਣਾ ਬਾਬੇ ਦੀ ਮਰਜ਼ੀ ਆ, ਹਨਾ। ਚਲੋ। ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ। ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਬਾਬੁਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਮਿਲਦੇ ਆ ਇੱਕ ਨਵੇਂ ਵਲੌਗ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਤੇ ਆਪਣੇ ਆਪ ਨੂੰ ਇਸ ਕਾਬਿਲ ਬਣਾਓ ਕਿ ਤੁਸ ਮਤਲਬ ਤੁਸੀਂ ਆਪਣੀ ਦੇ ਮਦਦ ਕਰਨ ਦੇ ਨਾਲ ਨਾਲ ਆਪਣੀ ਫੈਮਿਲੀ ਦੀ ਵੀ ਹੈਲਪ ਕਰੋ। ਜੋ ਵੀ ਗੁਣ ਤੁਹਾਡੇ ਵਿੱਚ ਹੈ, ਉਸਨੂੰ ਆਪਣਾ ਜੋ ਹੈ ਉਹ ਕੰਮ ਬਣਾਓ, ਠੀਕ ਹੈ ਨਾ? ਆਪਣੀ ਮਿਹਨਤ ਦਾ ਜ਼ਰੀਆ ਬਣਾਓ ਜੋ ਵੀ ਹੁਨਰ ਤੁਹਾਡੇ ਵਿੱਚ ਹੈ, ਚਾਹੇ ਉਹ ਪੇਂਟਿੰਗ ਹੈ, ਸਿਲਾਈ ਹੈ, ਠੀਕ ਹੈ ਨਾ? ਅਤੇ ਉਹਦੇ ਲਈ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਹੁੰਦੀ ਹੈ ਅਤੇ ਥੋੜ੍ਹਾ ਹਾਰਡ ਵਰਕ ਕਰਨਾ ਜ਼ਰੂਰ ਪੈਂਦਾ ਹਾਊਸ ਵਾਈਫ ਨੂੰ, ਬਟ ਨਹੀਂ, ਕਾਮਯਾਬੀ ਤਾਂ ਜ਼ਰੂਰ ਮਿਲਦੀ ਹੈ। ਕਿਸੇ ਵੀ ਮਿਹਨਤ ਵਾਲੇ ਕੰਮ ਵਿੱਚ ਕਾਮਯਾਬੀ ਜ਼ਰੂਰ ਮਿਲਦੀ ਹੈ, ਠੀਕ ਹੈ। ਅਤੇ ਆਪਣਾ ਖਿਆਲ ਰੱਖਿਓ ਅਤੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਖੁਸ਼ ਰਹੋ, ਬਾਏ।